ਸਾਨੂੰ ਤਾਂ ਟਾਈਮ ਯਾਦ ਹੀ ਆ, ਸਾਨੂੰ ਤਾਂ ਭੁੱਖ ਵੀ ਯਾਦ ਆ, ਜਿਹੜੇ ਭੁੱਖੇ ਵੀ ਰਹਿੰਦੇ ਆ, ਕਿਸੇ ਵੇਲੇ ਰੋਟੀ ਮਿਲਦੀ, ਕਿਸੇ ਵੇਲੇ ਮਿਲਦੀ ਵੀ ਨਹੀਂ। ਬਈ ਉਹ ਨਿਕਲ ਜੋ, ਨਿਕਲ ਜੋ, ਭਈ ਉਜਾੜੇ ਪੈ ਗਏ, ਹਿੰਦੁਸਤਾਨ ਤੇ ਪਾਕਿਸਤਾਨ ਬਣ ਗਿਆ। ਢੋਲ ਢਾਲ ਕੋਈ ਨਹੀਂ ਸੀ, ਉਂਝ ਪੀਪੇ ਖੜਕਾਉਂਦੇ ਹੁੰਦੇ ਸੀ। ਕਿਸੇ ਨੇ ਇਹ ਖੁਰਲੀ ਜੋ ਲਈ, ਉਹ ਰਾਹ 'ਚ ਟੁੱਟ ਟੁੱਟ ਗਈ, ਜਾਂ ਕਿਸੇ ਦੇ ਘਰ ਗੱਡਾ ਹੈਗਾ ਸੀ, ਤੁਰ ਕੇ ਹੀ ਲੋਕੀ ਤੁਰੇ ਤਰੇ ਆਏ ਵਿਚਾਰੇ। ਕਿਸੇ ਨੇ ਦੋ ਜਣੇ ਚੁੱਕ ਲਏ, ਕਿਸੇ ਨੇ ਇੱਕ ਚੁੱਕ ਲਿਆ, ਜਿੰਨਾ ਜਿੰਨੇ ਜੋਗੇ ਹੈਗੇ।
ਤੇ ਇਹ ਕਿਹੜੇ ਸੰਨ ਦੀ ਗੱਲ ਹੈ?
ਉਦੋਂ ਹੀ ਜਦੋਂ ਉੱਜੜ ਕੇ ਤੁਰੇ ਆਉਂਦੇ ਸਾਂ ਕਿ। ਬੜਾ ਕੁਛ ਪੁੱਤ ਵੇਖਿਆ ਈ, ਵਕਤ ਬਹੁਤ ਵੇਖੇ ਆ। ਇੰਨੇ ਵਕਤ ਲੋਕਾਂ ਨੇ, ਫਿਰ ਪਾਣੀ ਵੇਖੇ ਨੇ। ਇਹ ਇੰਦਰਾ ਗਾਂਧੀ ਮਰੀ, ਉਦੋਂ ਦੇ ਵਕਤ ਬਤੇਰੇ ਸੀ।